ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਦੱਸਿਆ ਵੀ ਹੈ, ਅੱਜ ਚਾਰ ਮਾਰਚ ਹੈ ਤੇ ਸ਼ਾਮ ਨੂੰ ਪੰਜ ਵਜੇ ਦਾ ਟਾਈਮ ਸੀਗਾ। ਆਪਣੀ ਥਰਡ ਲੱਕੀ ਕੂਪਨ ਸਕੀਮ ਜੋ ਚੱਲ ਰਹੀ ਸੀਗੀ, ਸੌ ਰੁਪਏ ਦੀ ਕੋਈ ਵੀ ਪਰਚੇਜਿੰਗ ਤੇ ਢਾਈ ਸੌ ਪਲੱਸ ਦੇ ਰਿਚਾਰਜ ਤੇ ਅਸੀਂ ਇੱਕ ਲੱਕੀ ਕੂਪਨ ਸਕੀਮ ਦੇ ਰਹੇ ਸੀਗੇ। ਇਹ ਤੀਸਰੀ ਸਾਡੀ ਸਕਸੈਸਫੁਲ ਲੱਕੀ ਕੂਪਨ ਸਕੀਮ ਹੈ, ਜਿਹਦਾ ਅੱਜ ਅਸੀਂ ਹੁਣ ਡਰਾ ਕੱਢਣ ਜਾ ਰਹੇ ਹਾਂ। ਲਾਈਵ ਡਰਾ ਕੱਢਾਂਗੇ। ਇਸ ਡਰਾ ਦੇ ਵਿੱਚ ਅਸੀਂ ਇਕੱਤੀ ਪ੍ਰਾਈਜ਼ ਕੱਢਣੇ ਨੇ। ਉਹ ਸਾਰੇ ਪ੍ਰਾਈਜ਼ ਅਸੀਂ ਉਰੇ ਆਪਦੇ ਲਗਾ ਰੱਖੇ ਨੇ, ਠੀਕ ਹੈ। ਇਸ ਤੋਂ ਬਿਨਾ ਜੋ ਕੁਝ ਬੰਦੇ ਪਾਰਟੀਸਪੇਟ ਕਰ ਰਹੇ ਨੇ, ਉਹ ਉਰੇ ਬੈਠੇ ਨੇ। ਅਸੀਂ ਉਹਨਾਂ ਦੇ ਸਾਹਮਣੇ ਹੁਣ ਲਾਈਵ ਇਹ ਆਪਦੇ ਇਕੱਤੀ ਪ੍ਰਾਈਜ਼ ਜਿਹੜੇ ਹੈਗੇ ਨੇ ਆਪਦੇ ਕੱਢਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਇਕੱਤੀਵੇਂ ਪ੍ਰਾਈਜ਼ ਤੋਂ ਸ਼ੁਰੂ ਕਰਾਂਗੇ, ਜਿਹਦੇ ਵਿੱਚ ਕਿ ਅਸੀਂ ਵੀਹ ਈਅਰਫੋਨ ਪਾਏ ਹੋਏ ਨੇ। ਤਾਂ ਇੱਕੀ ਈਅਰਫੋਨਾਂ ਦੇ ਵਿੱਚੋਂ ਗਿਆਰਾਂ ਪਰਚੀਆਂ ਅਸੀਂ ਚੱਕ ਕੇ ਪਹਿਲਾਂ ਈਅਰਫੋਨ ਦੀ ਅਨਾਉਂਸ ਕਰਾਂਗੇ। ਉਸ ਤੋਂ ਬਾਅਦ ਫਿਰ ਦਸ ਪਰਚੀਆਂ ਚੱਕ ਕੇ ਅਸੀਂ ਜਿਹੜੇ ਈਅਰਫੋਨ ਨੇ ਉਹ ਕਰਾਂਗੇ। ਜਿਹੜੇ ਦਸ ਵੱਡੇ ਪ੍ਰਾਈਜ਼ ਨੇ ਉਹ ਇੱਕ ਇੱਕ ਕਰਕੇ ਫਿਰ ਉਸ ਤੋਂ ਬਾਅਦ ਅਨਾਉਂਸ ਕਰਾਂਗੇ। ਤਾਂ ਅਸੀਂ ਜਿਹੜੇ ਆਹ ਟੋਟਲ ਸਾਡੇ ਦੋ ਸੌ ਛਿਆਹਠ ਕੂਪਨ ਕੱਟੇ ਹੋਏ ਨੇ, ਇਹਨਾਂ ਨੂੰ ਅਸੀਂ ਪ੍ਰੋਪਰ ਇਸ ਦੇ ਵਿੱਚ ਫੋਲਡ ਕਰਕੇ ਪਾ ਲਿਆ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਅਸੀਂ ਹਿਲਾ ਰਹੇ ਹਾਂ। ਲਓ ਜੀ ਰਿਸ਼ਵ ਜੀ, ਇਹਦੇ ਵਿੱਚੋਂ ਸਮਾਰ ਕੇ ਹਿਲਾ ਕੇ ਤੁਸੀਂ ਗਿਆਰਾਂ ਪਰਚੀਆਂ ਕਰ ਲਓ। ਇਹ ਵਾਇਰਡ ਈਅਰਫੋਨ ਨੇ ਜਿਹੜੇ ਅਸੀਂ ਕੱਢਣ ਲੱਗ ਰਹੇ ਹਾਂ। ਮੈਂ ਤੁਹਾਨੂੰ ਇਹ ਗਿਆਰਾਂ ਦੀਆਂ ਗਿਆਰਾਂ ਪਰਚੀਆਂ ਨੂੰ ਲਾਈਨ ਬਾਰ ਅਨਾਉਂਸ ਕਰ ਦੂੰਗਾ, ਠੀਕ ਹੈ ਜੀ। ਸਮਾਰ ਕੇ ਵਿੱਚੋਂ ਹਿਲਾ ਕੇ ਕੱਢ ਲਾ ਪੁੱਤ। ਇਹ ਚਾਰ ਹੋ ਗਈਆਂ, ਪੰਜ, ਛੇ, ਸੱਤ, ਅੱਠ, ਨੌ, ਦਸ ਤੇ ਇੱਕ ਗਿਆਰਾਂ। ਇਹ ਗਿਆਰਾਂ ਪਰਚੀਆਂ ਮੇਰੇ ਹੱਥ 'ਚ ਆ ਗਈਆਂ ਨੇ, ਜਿਹੜੀਆਂ ਆਪਣੇ ਇੱਕੀ ਤੋਂ ਲੈ ਕੇ ਇਕੱਤੀ ਤੱਕ ਦੇ ਇਨਾਮ ਨੇ। ਇਹਨੂੰ ਬੰਦ ਕਰਕੇ ਰੱਖੋ, ਮੈਂ ਤੁਹਾਨੂੰ ਅਨਾਉਂਸ ਕਰਨ ਜਾ ਰਿਹਾ। ਜਿਹੜਾ ਇੱਕੀਵਾਂ ਪ੍ਰਾਈਜ਼ ਹੈ, ਇਹ ਹੈਗਾ ਇਕੱਤੀ ਨੰਬਰ, ਸ਼ਿੰਦਾ ਸਿੰਘ ਝਲੂਰ ਨੂੰ ਇਕੱਤੀ ਨੰਬਰ ਨੂੰ ਇਹ ਇੱਕੀਵਾਂ ਪ੍ਰਾਈਜ਼ ਮਿਲਿਆ। ਮੈਂ ਨਾਲ ਨਾਲ ਉਰੇ ਨੋਟ ਵੀ ਕਰ ਰਿਹਾ, ਇੱਕੀਵਾਂ ਪ੍ਰਾਈਜ਼ ਇਕੱਤੀ ਨੰਬਰ ਨੂੰ। ਉਸ ਤੋਂ ਬਾਅਦ ਸ਼ਿਨੂ Lehragaga ਹੈਗਾ ਉਣੰਜਾ ਨੰਬਰ ਕੂਪਨ, ਉਣੰਜਾ ਨੰਬਰ ਕੂਪਨ ਨੂੰ ਬਾਈਵਾਂ ਪ੍ਰਾਈਜ਼ ਮਿਲਿਆ, ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਆ ਗਿਆ ਇੱਕ ਸੌ ਦੋ ਨੰਬਰ ਹੈਗਾ ਗੁਰਧਿਆਨ ਸਿੰਘ Lehragaga, ਇੱਕ ਸੌ ਦੋ ਨੰਬਰ ਨੂੰ ਤੇਈਵਾਂ ਪ੍ਰਾਈਜ਼ ਮਿਲਿਆ। ਇਸ ਤੋਂ ਬਾਅਦ ਹੈਗਾ ਦੋ ਸੌ ਇੱਕ ਨੰਬਰ ਹੈਗਾ ਹਰੀਪਾਲ ਜੀ Lehragaga, ਦੋ ਸੌ ਇੱਕ ਨੰਬਰ ਨੂੰ ਮਿਲ ਰਿਹਾ ਜੀ ਇਹ ਚੌਵੀਵਾਂ ਪ੍ਰਾਈਜ਼।
ਫਿਰ ਪੱਚੀਵਾਂ ਪ੍ਰਾਈਜ਼ ਹੈਗਾ ਜੀ ਇੱਕ ਸੌ ਸੋਲਾਂ ਨੰਬਰ ਨੂੰ ਗੁਰਪ੍ਰੀਤ ਸਿੰਘ ਛਾਜਲੀ, ਇਹਨਾਂ ਨੂੰ ਮਿਲ ਗਿਆ ਇੱਕ ਸੌ ਸੋਲਾਂ ਨੰਬਰ ਪ੍ਰਾਈਜ਼, ਸੋਰੀ ਪੱਚੀਵਾਂ ਪ੍ਰਾਈਜ਼ ਹੈ, ਇੱਕ ਸੌ ਸੋਲਾਂ ਨੰਬਰ ਕੂਪਨ ਹੈ। ਫਿਰ ਚੁਰਾਨਵੇਂ ਨੰਬਰ ਹੈਗਾ ਛੋਟੂ ਗਊਸ਼ਾਲਾ Lehragaga, ਠੀਕ ਹੈ ਜੀ, ਇਹਨਾਂ ਨੂੰ ਚੁਰਾਨਵੇਂ ਨੰਬਰ ਕੂਪਨ ਦੇ ਵਿੱਚ ਛੱਬੀਵਾਂ ਪ੍ਰਾਈਜ਼ ਮਿਲਿਆ। ਇਸ ਤੋਂ ਬਾਅਦ ਹੈਗਾ ਇੰਦਰਜੀਤ ਕੌਰ Lehragaga, ਇੱਕ ਸੌ ਉਨਤਾਲੀ ਨੰਬਰ ਕੂਪਨ ਹੈ ਜੀ, ਇੰਦਰਜੀਤ ਕੌਰ Lehragaga, ਇਹਨਾਂ ਨੂੰ ਮਿਲਿਆ ਸਤਾਈਵਾਂ ਯਾਨੀ ਕਿ ਇਨਾਮ ਹੈ ਇੱਕ ਸੌ ਉਨਤਾਲੀ ਨੰਬਰ ਨੂੰ। ਅਤੇ ਉਦੋਂ ਬਾਅਦ ਹੈਗਾ ਸ਼ਿੰਦਾ ਸਿੰਘ ਝਲੂਰ, ਅਠਾਰਾਂ ਨੰਬਰ ਕੂਪਨ ਹੈ, ਠੀਕ ਹੈ ਜੀ, ਅਠਾਰਾਂ ਨੰਬਰ ਕੂਪਨ, ਇਹਨੂੰ ਅਠਾਈਵਾਂ ਪ੍ਰਾਈਜ਼ ਮਿਲਿਆ। ਫਿਰ ਆ ਗਿਆ ਮਨਪ੍ਰੀਤ ਸਿੰਘ ਘੋੜੇ ਨਵ, ਮਨਪ੍ਰੀਤ ਸਿੰਘ ਘੋੜੇ ਨਵ ਉਨੱਤੀਵਾਂ ਨੰਬਰ ਕੂਪਨ ਹੈ ਜੀ, ਇਹ ਉਨੱਤੀਵਾਂ ਹੀ ਪ੍ਰਾਈਜ਼ ਮਿਲਿਆ, ਉਨੱਤੀਵਾਂ ਪ੍ਰਾਈਜ਼ ਉਨੱਤੀ ਨੰਬਰ ਕੂਪਨ ਨੂੰ। ਫਿਰ ਹੈਗਾ ਅਠੱਤਰ ਨੰਬਰ ਹਰਦੀਪ ਹਰਸ਼ਦੀਪ ਸਿੰਘ Lehragaga, ਅਠੱਤਰ ਨੰਬਰ ਕੂਪਨ ਹੈ ਜੀ, ਇਹਨਾਂ ਨੂੰ ਤੀਵਾਂ ਪ੍ਰਾਈਜ਼ ਮਿਲਿਆ। ਅਤੇ ਉਸ ਤੋਂ ਬਾਅਦ ਲਾਸਟ 'ਤੇ ਹੈਗਾ ਮਨਜੋਤ ਸਿੰਘ ਸੰਗਤੀ ਵਾਲਾ, ਇੱਕ ਸੌ ਪੰਦਰਾਂ ਨੰਬਰ ਕੂਪਨ ਹੈ, ਉਹਨੂੰ ਇਕੱਤੀਵਾਂ ਪ੍ਰਾਈਜ਼ ਮਿਲਿਆ। ਇਹ ਜਿਹੜੇ ਕੂਪਨ ਨੇ ਜੀ ਆਪਣੇ ਗਿਆਰਾਂ ਅਸੀਂ ਕੱਢੇ ਨੇ ਈਅਰਫੋਨ ਵਾਲੇ, ਜਿਨ੍ਹਾਂ ਦੇ ਅਸੀਂ ਇੱਕੀ ਤੋਂ ਲੈ ਕੇ ਇਕੱਤੀ ਤੱਕ ਪ੍ਰਾਈਜ਼ ਕੱਢੇ ਨੇ। ਹੁਣ ਇਸ ਤੋਂ ਬਾਅਦ ਫਿਰ ਦਸ ਪਰਚੀਆਂ ਚੱਕਾਂਗੇ ਗਿਆਰਾਂ ਤੋਂ ਲੈ ਕੇ ਵੀਹ ਤੱਕ ਦੀਆਂ, ਦਸ ਪਰਚੀਆਂ ਚੱਕਾਂਗੇ ਈਅਰਫੋਨ ਦੀਆਂ, ਜਿਹੜੇ ਰਹਿ ਗਏ ਉਸ ਤੋਂ ਬਾਅਦ ਬੇਟਾ ਤੁਸੀਂ ਚੱਕੋ ਹੁਣ, ਠੀਕ ਹੈ। ਲਓ ਜੀ, ਇਹਦੇ ਵਿੱਚੋਂ ਆ ਜਾਓ, ਇੱਧਰ ਆ ਜਾਓ, ਦਸ ਪਰਚੀਆਂ ਚੱਕ ਕੇ ਮੈਨੂੰ ਦਿਓ। ਵਿੱਚੋਂ ਹਿਲਾ ਕੇ ਜੇ ਚੱਕੋ ਪੁੱਤ, ਐ ਵੀ ਰਲ ਜਾਣਗੇ ਨਾ ਫਿਰ, ਕਈ ਵਾਰ ਇਕੱਠੇ ਪਏ ਹੁੰਦੇ ਨੇ। ਕਿੰਨੀਆਂ ਹੋ ਗਈਆਂ ਇਹ? ਇਹ ਹੋ ਗਈਆਂ ਇੱਕ, ਦੋ, ਤਿੰਨ, ਚਾਰ, ਪੰਜ, ਛੇ ਅਤੇ ਇੱਕ ਸੱਤ ਅਤੇ ਇੱਕ ਅੱਠ ਅਤੇ ਇੱਕ ਨੌ ਅਤੇ ਇੱਕ ਦਸ, ਦਸ ਹੋ ਗਈਆਂ ਜੀ ਬਸ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਦਸ ਈਅਰਫੋਨ ਨੇ ਜਿਹੜੇ ਹੈਗੇ ਨੇ ਇਹ ਗਿਆਰਾਂ ਤੋਂ ਲੈ ਕੇ ਵੀਹ ਤੱਕ ਆਪਣੇ ਦਸ ਪਰਚੀਆਂ ਹੋਰ ਹੱਥ 'ਚ ਆ ਗਈਆਂ। ਗਿਆਰ੍ਹਵਾਂ ਇਨਾਮ ਜਿਹੜਾ ਹੈਗਾ ਦੋ ਸੌ ਸੱਠ ਨੰਬਰ ਨੂੰ ਮਿਲ ਰਿਹਾ ਜੀ, ਇਹ ਹੈਗੇ ਨੇ ਜੀ ਦੀਪਾਲੀ Lehragaga, ਦੋ ਸੌ ਸੱਠ ਨੰਬਰ ਕੂਪਨ ਹੈ ਜਿਨ੍ਹਾਂ ਨੂੰ ਗਿਆਰ੍ਹਵਾਂ ਇਨਾਮ ਹੈ। ਕੁਲਵੰਤ ਸਿੰਘ ਵਿਲੇਜ ਖੰਡੇਬਾਦ, ਇੱਕ ਸੌ ਚੌਂਤੀ ਨੰਬਰ ਕੂਪਨ ਹੈ ਜੀ ਬਾਰ੍ਹਵੇਂ ਪ੍ਰਾਈਜ਼ 'ਚ। ਉਸ ਤੋਂ ਬਾਅਦ ਹੈਗਾ ਹੈਪੀ ਸਿੰਘ ਰੋੜੇਵਾਲ, ਦੋ ਸੌ ਚੁਰੰਜਾ ਨੰਬਰ ਕੂਪਨ ਹੈ ਜੀ ਤੇਰ੍ਹਵੇਂ ਪ੍ਰਾਈਜ਼ ਦੇ ਵਿੱਚ। ਉਸ ਤੋਂ ਬਾਅਦ ਹੈਗਾ ਹਨੀ ਸਿੰਘ ਸੰਗਤੀ ਵਾਲਾ, ਦੋ ਸੌ ਅਠਾਰਾਂ ਨੰਬਰ ਕੂਪਨ ਹੈਗਾ ਜੀ ਚੌਦ੍ਹਵੇਂ ਪ੍ਰਾਈਜ਼ 'ਚ। ਇਸ ਤੋਂ ਬਾਅਦ ਤਰਤਾਲੀ ਨੰਬਰ ਕੂਪਨ ਹੈਗਾ ਜੀ ਬਿੰਦਰ ਸਿੰਘ ਸੰਗਤੀ ਵਾਲਾ, ਤਰਤਾਲੀ ਨੰਬਰ ਕੂਪਨ ਪੰਦਰ੍ਹਵੇਂ ਪ੍ਰਾਈਜ਼ ਦੇ ਵਿੱਚ। ਫਿਰ ਹੈਗਾ ਜੀ ਕਰਮਜੀਤ ਦੇਲਾ, ਇਹਨਾਂ ਦਾ ਇੱਕ ਸੌ ਅਠਾਨਵੇਂ ਨੰਬਰ ਕੂਪਨ ਹੈ ਜੀ ਸੋਲ੍ਹਵੇਂ ਪ੍ਰਾਈਜ਼ ਦੇ ਵਿੱਚ। ਫਿਰ ਆ ਗਿਆ ਚਮਕੌਰ ਸਿੰਘ Lehragaga, ਇੱਕ ਸੌ ਵੀਹ ਨੰਬਰ ਕੂਪਨ ਹੈ ਜੀ ਸਤਾਰ੍ਹਵੇਂ ਪ੍ਰਾਈਜ਼ 'ਚ। ਅਤੇ ਉਦੋਂ ਬਾਅਦ ਆ ਗਿਆ ਜੀ ਹਰਪ੍ਰੀਤ ਕੌਰ ਛਾਜਲੀ, ਸਤਾਨਵੇਂ ਨੰਬਰ ਕੂਪਨ ਹੈ ਜੀ ਅਠਾਰ੍ਹਵੇਂ ਪ੍ਰਾਈਜ਼ ਦੇ ਵਿੱਚ। ਫਿਰ ਉਸ ਤੋਂ ਬਾਅਦ ਆ ਗਿਆ ਪੰਜਾਬ ਡੈਰੀ Lehragaga, ਛਿਆਹਠ ਨੰਬਰ ਕੂਪਨ ਹੈ ਜੀ ਉੱਨੀਵੇਂ ਉਹਦੇ ਵਿੱਚ। ਫਿਰ ਆ ਗਿਆ ਸ਼ਿੰਦਾ ਸਿੰਘ, ਦੋ ਸੌ ਸੋਲ੍ਹਾਂ ਨੰਬਰ ਕੂਪਨ ਹੈ ਜੀ ਵੀਹਵੇਂ ਪ੍ਰਾਈਜ਼ 'ਚ। ਇਹ ਟੋਟਲ ਆਪਣੇ ਗਿਆਰਾਂ ਤੋਂ ਲੈ ਕੇ ਇਕੱਤੀ ਤੱਕ ਦੇ ਪ੍ਰਾਈਜ਼ ਹੋ ਗਏ ਨੇ ਜੀ ਸਾਰੇ। ਹੁਣ ਮੇਨ ਵੱਡੇ ਪ੍ਰਾਈਜ਼ ਕੱਢਾਂਗੇ ਆਪਾਂ ਇੱਕ ਤੋਂ ਲੈ ਕੇ ਦਸ ਤੱਕ। ਉਸ ਤੋਂ ਪਹਿਲਾਂ ਰਿਬੋਨਿਕ ਦੇ ਨੈਕ ਬੈਂਡ ਨੇ, ਸੱਤ ਤੋਂ ਲੈ ਕੇ ਦਸ ਤੱਕ ਚਾਰ ਪਰਚੀਆਂ ਕੱਢਣੀਆਂ ਨੇ ਆਪਾਂ ਨੇ। ਲੋ ਸ਼ਿੱਪੂ ਜੀ, ਚਾਰ ਪਰਚੀਆਂ ਕੱਢ ਕੇ ਦਿਓ ਮੈਨੂੰ ਨੈਕ ਬੈਂਡ। ਕੱਢੋ ਕੋਈ, ਚਾਹੇ ਆਪਦੀ ਕੱਢੋ ਚਾਹੇ ਜਿਹਦੀ ਮਰਜ਼ੀ ਹਿਲਾ ਕੇ ਕੱਢ ਲਓ। ਇੱਕ ਜੀ, ਦੋ ਜੀ, ਤਿੰਨ ਜੀ ਤੇ ਚਾਰ ਜੀ। ਇਹ ਰਿਬੋਨਿਕ ਦੇ ਨੈਕ ਬੈਂਡ ਨੇ ਜੀ ਸਾਡੇ ਚਾਰ, ਠੀਕ ਹੈ ਜੀ, ਜਿਨ੍ਹਾਂ ਦੇ ਵਿੱਚੋਂ ਦਸਵਾਂ ਪ੍ਰਾਈਜ਼ ਜਾ ਰਿਹਾ ਜੀ ਪਹਿਲਾਂ ਇੱਕ ਸੌ ਛੱਬੀ ਨੰਬਰ ਦਵਿੰਦਰ ਸਿੰਘ Lehragaga, ਇੱਕ ਸੌ ਛੱਬੀਵਾਂ ਜਾ ਰਿਹਾ ਹੈ ਕੂਪਨ ਨੰਬਰ ਦਸਵੇਂ ਪ੍ਰਾਈਜ਼ ਦੇ ਵਿੱਚ, ਇੱਕ ਸੌ ਛੱਬੀ ਨੰਬਰ ਕੂਪਨ ਹੈ ਜੀ। ਫਿਰ ਰਣਜੀਤ ਸਿੰਘ ਹਰੀਗੜ੍ਹ ਨੇ ਜੀ, ਇਹਨਾਂ ਨੂੰ ਇੱਕ ਸੌ ਤੇਈ ਨੰਬਰ ਕੂਪਨ ਹੈ ਜੀ ਨੌਵੇਂ ਪ੍ਰਾਈਜ਼ ਦੇ ਵਿੱਚ, ਠੀਕ ਹੈ ਜੀ। ਉਸ ਤੋਂ ਬਾਅਦ ਸੰਜੇ Singla Lehragaga, ਇੱਕ ਸੌ ਇਕਿਆਸੀ ਨੰਬਰ ਕੂਪਨ ਹੈ ਜੀ ਅੱਠਵੇਂ ਪ੍ਰਾਈਜ਼ ਦੇ ਵਿੱਚ। ਅਤੇ ਜਿਹੜਾ ਸੱਤਵਾਂ ਪ੍ਰਾਈਜ਼ ਹੈ, ਅਠਾਨਵੇਂ ਨੰਬਰ ਕੂਪਨ ਹੈ ਜੀ ਮਨਜੋਤ ਸਿੰਘ ਸੰਗਤੀ ਵਾਲਾ, ਇਹਨਾਂ ਨੂੰ ਅਠਾਨਵੇਂ ਨੰਬਰ ਕੂਪਨ ਹੈ ਜੀ ਅੱਠਵੇਂ ਪ੍ਰਾਈਜ਼ ਦੇ, ਸੱਤਵੇਂ ਪ੍ਰਾਈਜ਼ ਦੇ ਵਿੱਚ ਜੀ ਅਠਾਨਵੇਂ ਨੰਬਰ ਕੂਪਨ। ਇਹ ਚਾਰ ਰਿਬੋਨਿਕ ਦੇ ਨੈਕ ਬੈਂਡ ਮਿਲ ਗਏ ਜੀ। ਹੁਣ ਬਲੂਟੁੱਥ ਸਪੀਕਰ ਵਾਲਾ ਜੀ ਆਪਣਾ ਛੇਵਾਂ ਪ੍ਰਾਈਜ਼ ਹੈ, ਇੱਕ ਕੂਪਨ ਕੱਢ ਰਹੇ ਹਾਂ ਜੀ ਛੇਵੇਂ ਪ੍ਰਾਈਜ਼ ਦਾ, ਹਿਲਾ ਕੇ ਕੱਢੋ ਜੀ। ਇੱਕ ਕੂਪਨ ਕੱਢੀ ਵਿੱਚੋਂ ਹਿਲਾ ਕੇ, ਜੇ ਚੱਕ ਵਿੱਚੋਂ ਨੀਚੋਂ ਤੱਕ। ਹੁਣ ਆਪਣਾ ਬਲੂਟੁੱਥ ਸਪੀਕਰ ਆ ਰਿਹਾ ਜੀ ਇਹ ਇੰਦਰਜੀਤ ਕੌਰ Lehragaga, ਇੱਕ ਸੌ ਅਠੱਤੀ ਨੰਬਰ। ਇਹ ਸਪੀਕਰ ਆ ਗਿਆ ਜੀ ਆਪਣਾ ਇੱਕ ਸੌ ਅਠੱਤੀ ਨੰਬਰ, ਠੀਕ ਹੈ ਜੀ। ਛੇਵਾਂ ਪ੍ਰਾਈਜ਼ ਹੈ, ਇੱਕ ਸੌ ਅਠੱਤੀ ਨੰਬਰ ਨੂੰ ਬਲੂਟੁੱਥ ਸਪੀਕਰ ਮਿਲ ਰਿਹਾ। ਇਸ ਤੋਂ ਬਾਅਦ ਆ ਗਏ ਜੀ ਬੋਟ ਦੇ ਦੋ ਏਅਰਪੋਡਸ ਨੇ ਆਪਣੇ, ਪ੍ਰਾਈਮਾ ਟੂ ਬੋਟ ਦੇ ਏਅਰਪੋਡ ਦੋ ਨਿਕਲਣ ਜਾ ਰਹੇ ਨੇ। ਲੈ ਪੁੱਤਰ, ਦੋ ਪਰਚੀਆਂ ਚੱਕੋ,
ਨੀਚੇ ਹੀ ਜਾਣਾ।
ਵਿੱਚੋਂ ਚੱਕ ਲਓ ਇੱਕ ਪਰਚੀ, ਆਹ ਇੱਕ ਹੋਰ ਦਿਓ। ਇਹ ਤੀਸਰਾ ਤੇ ਚੌਥਾ ਹੈਗਾ ਇਨਾਮ ਬੋਟ ਦੇ ਏਅਰਪੋਡ ਵਾਲਾ, ਜਿਹਦੇ ਵਿੱਚੋਂ ਗੁਰਦੀਪ ਸਿੰਘ ਜਵਾਹਰ ਵਾਲਾ ਇੱਕ ਸੌ ਤਰਤਾਲੀ ਨੰਬਰ ਜਿਹੜਾ ਕੂਪਨ ਹੈ, ਉਹਨਾਂ ਨੂੰ ਮਿਲੇ ਹੈ ਜੀ ਇਹ ਬੋਟ ਦੇ ਏਅਰਪੋਡ ਨੇ। ਚਾਰ ਨੰਬਰ ਪ੍ਰਾਈਜ਼ ਨਿਕਲਿਆ ਇੱਕ ਸੌ ਤਰਤਾਲੀ ਨੰਬਰ ਨੂੰ ਤੇ ਉਦੋਂ ਬਾਅਦ ਨਿਕਲਿਆ ਇੱਕ ਪੰਜਾਬ ਡੈਰੀ ਸੱਤ ਨੰਬਰ ਨੂੰ। ਸੱਤ ਨੰਬਰ ਕੂਪਨ ਨੂੰ ਬੋਟ ਦਾ ਏਅਰਪੋਡ ਨਿਕਲਿਆ। ਤੀਜਾ ਤੇ ਚੌਥਾ ਇਨਾਮ ਸੱਤ ਨੰਬਰ ਤੇ ਇੱਕ ਸੌ ਤਰਤਾਲੀ ਨੰਬਰ ਨੂੰ। ਠੀਕ ਹੈ ਜੀ। ਹੁਣ ਇੱਕ ਜੀਓ ਭਾਰਤ ਕੀਪੈਡ ਫੋਨ ਹੈ ਫੋਰ ਜੀ, ਪੰਜਵਾਂ ਪ੍ਰਾਈਜ਼ ਸਾਡਾ ਉਹ ਵਿੱਚ ਰਹਿ ਗਿਆ ਸੀ, ਉਹ ਇੱਕ ਕੀਪੈਡ ਦਾ ਇਨਾਮ ਕੱਢਣ ਜਾ ਰਹੇ ਹਾਂ। ਲੋ ਸਾਹਿਬ, ਤੁਸੀਂ ਵੀ ਆ ਕੇ ਇੱਕ ਪਰਚੀ ਚੱਕੋ ਮਾੜਾ ਜਿਹਾ, ਆਓ ਆਓ, ਲੋ ਵਿੱਚੋਂ ਹਿਲਾ ਕੇ ਇੱਕ ਪਰਚੀ ਚੱਕੋ। ਇਹ ਸਾਡੇ ਹੋਰ ਵੀ ਵੀਰ ਆ ਚੁੱਕੇ ਨੇ ਉਰੇ ਡਰਾ ਦੇ ਵਿੱਚ। ਲੋ ਜੀ, ਇਹ ਜੀਓ ਭਾਰਤ ਜਿਹੜਾ ਹੈਗਾ ਕੀਪੈਡ ਫੋਨ ਆਪਣਾ ਫੋਰ ਜੀ ਵਾਲਾ, ਇੱਕੀ ਨੰਬਰ ਕੂਪਨ ਹੈ ਮਨੀ ਸਿੰਘ ਸ਼ੇਰਗੜ੍ਹ। ਮਨੀ ਸਿੰਘ ਸ਼ੇਰਗੜ੍ਹ ਨੂੰ ਜੀਓ ਭਾਰਤ ਆਪਣਾ ਕੀਪੈਡ ਫੋਨ ਨਿਕਲਿਆ ਇੱਕੀ ਨੰਬਰ ਕੂਪਨ ਨੂੰ। ਪੰਜਵਾਂ ਪ੍ਰਾਈਜ਼ ਨਿਕਲਿਆ ਇੱਕੀ ਨੰਬਰ ਕੂਪਨ ਨੂੰ। ਹੁਣ ਆਪਣੇ ਦੋ ਪ੍ਰਾਈਜ਼ ਰਹਿ ਗਏ ਜੀ, ਸਮਾਰਟ ਵਾਚਿਸ ਦੇ ਨੇ, ਅਲਟਰਾ ਨਾਈਨ ਤੇ ਅਲਟਰਾ ਟੂ ਦਾ। Second prize smart watch ultra nine ਜਿਹੜੀ ਹੈਗੀ ਹੈ, ਉਹਦਾ ਹੁਣ ਆਪਾਂ ਕੂਪਨ ਚੱਕਣ ਲੱਗੇ ਆਂ। ਲੈ ਪੁੱਤਰ, ਚੱਕ ਇੱਕ ਕੂਪਨ।
ਇੱਕ ਜੀ।
ਹਾਂ, ਇੱਕ ਕੂਪਨ ਚੱਕ ਵਿੱਚੋਂ ਹੱਥ ਮਾਰ ਕੇ। ਇਹ ਹੈਗਾ ਗੋਲੂ ਸਿੰਘ ਘੋੜੇ ਨਵ, ਗਲਾਸ ਗਾਰਡ ਲਵਾ ਕੇ ਗਏ ਸੀ। ਅਠਾਸੀ ਨੰਬਰ ਕੂਪਨ ਹੈ ਜੀ ਇਹਨਾਂ ਦਾ। ਤੁਹਾਡਾ ਜੀ? ਚਲੋ ਜੀ, ਤੁਸੀਂ ਹੁਣ ਆਏ ਤਾਂ ਤੁਹਾਡਾ ਕਿਸਮਤ ਉਰੇ ਆ ਗਈ। ਇਹਨਾਂ ਨੂੰ ਆ ਦੇਖੋ, ਇੱਧਰ ਵੀਰ ਜੀ ਬੈਠੇ ਨੇ, ਇਹਨਾਂ ਨੂੰ ਸੈਕੰਡ ਪ੍ਰਾਈਜ਼ ਨਿਕਲਿਆ ਜੀ ਸਮਾਰਟ ਵਾਚ ਅਲਟਰਾ ਨਾਈਨ ਤੇ ਉਹਦੇ ਨਾਲ ਜਿਹੜੇ ਬੈਠੇ ਨੇ ਉਹਨਾਂ ਨੂੰ ਮੈਗਾ ਲੱਕੀ ਕੂਪਨ ਸਕੀਮ ਦੇ ਵਿੱਚ ਸੈਕੰਡ ਪ੍ਰਾਈਜ਼ ਨਿਕਲਿਆ ਸੀਗਾ ਟਰੋਲੀ ਬੈਗ ਦਾ। ਦੇਖੋ, ਕਿਸਮਤ ਐ ਸਾਥ ਦਿੰਦੀ ਹੈ। ਇੱਕ ਗਲਾਸ ਗਾਰਡ ਲਵਾਇਆ ਸੀ ਇਹਨਾਂ ਨੇ ਸੌ ਰੁਪਏ ਦਾ, ਉਹਦੇ ਵਿੱਚ ਇਹਨਾਂ ਨੂੰ ਸਮਾਰਟ ਵਾਚ ਅਲਟਰਾ ਨਾਈਨ ਜਿਹੜੀ ਹੈਗੀ ਹੈ ਉਹ ਇੱਕ ਕੂਪਨ ਦੇ ਵਿੱਚ ਇਨਾਮ ਦੇ ਵਿੱਚ ਪ੍ਰਾਪਤ ਹੋਈ ਹੈ। ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ। ਅਠਾਸੀ ਨੰਬਰ ਕੂਪਨ ਹੈ ਜੀ ਇਹਨਾਂ ਦਾ, ਸੈਕੰਡ ਪ੍ਰਾਈਜ਼ ਮਿਲਿਆ ਇਹਨਾਂ ਨੂੰ। ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਫਸਟ ਪ੍ਰਾਈਜ਼ ਰਹਿ ਗਿਆ ਜੀ ਆਪਣਾ ਸਮਾਰਟ ਵਾਚ X ninety ultra to, ਇਹ ਫਸਟ ਪ੍ਰਾਈਜ਼ ਹੈ। ਇਹ ਹੁਣ ਅਸੀਂ ਪ੍ਰੋਪਰ ਇਹਦੇ ਵਿੱਚੋਂ ਹਿਲਾ ਕੇ ਇੱਕ ਲਾਸਟ ਇਨਾਮ ਰਹਿੰਦਾ ਜਿਹੜਾ ਉਹ ਕੱਢਾਂਗੇ। ਪਰ ਮਾਯੂਸ ਹੋਣ ਦੀ ਲੋੜ ਨਹੀਂ, ਜਿਨ੍ਹਾਂ ਦੇ ਖਾਲੀ ਕੂਪਨ ਹੀ ਬਚਣਗੇ ਉਹਨਾਂ ਵਾਸਤੇ ਵੀ ਅਸੀਂ ਕੌਂਸੂਲੇਸ਼ਨ ਪ੍ਰਾਈਜ਼ ਤਿਆਰ ਕਰਵਾਏ ਨੇ ਜਿਨ੍ਹਾਂ ਨੂੰ ਦੇਵਾਂਗੇ। ਲੋ ਪੁੱਤਰ ਜੀ, ਇੱਕ ਕੱਢੋ ਵਿੱਚੋਂ ਹੱਥ ਮਾਰ ਕੇ। ਚਲੋ ਜੀ, ਇਹ ਲਾਸਟ ਪਰਚੀ ਹੈ ਜੀ ਸਾਡੀ ਫਸਟ ਪ੍ਰਾਈਜ਼ ਦੀ ਸਮਾਰਟ ਵਾਚ ਦੀ। ਇਹ ਨਿਕਲਣ ਜਾ ਰਹੀ ਹੈ ਜੀ ਆਪਣੀ ਅਸ਼ੀ ਅਸ਼ੀਸ਼ ਕੌਰ Lehragaga, Oppo A three X five G ਲੈ ਕੇ ਗਏ ਸੀ ਇੱਕ ਸੌ ਛੇ ਨੰਬਰ ਕੂਪਨ ਨੂੰ। ਅਸ਼ੀਸ਼ ਕੌਰ ਇੱਕ ਸੌ ਛੇ ਨੰਬਰ ਕੂਪਨ ਨੂੰ ਲੈ ਕੇ ਗਏ ਨੇ ਜੀ ਇਹ, ਇਹਨਾਂ ਨੂੰ ਫਸਟ ਪ੍ਰਾਈਜ਼ ਮਿਲਿਆ ਇੱਕ ਸੌ ਛੇ ਨੰਬਰ ਕੂਪਨ ਨੂੰ ਜੀ। ਸਾਰੇ ਪ੍ਰਾਈਜ਼ ਸਾਡੇ ਨਿਕਲ ਚੁੱਕੇ ਨੇ ਜੀ, ਫਸਟ ਪ੍ਰਾਈਜ਼ ਤੋਂ ਲੈ ਕੇ ਇਕੱਤੀਵੇਂ ਪ੍ਰਾਈਜ਼ ਤੱਕ ਸਾਰੇ ਇਨਾਮ ਦੇਤੇ। ਹੁਣ ਜਿਹੜੇ ਬੰਦਿਆਂ ਨੂੰ ਕੋਈ ਵੀ ਇਨਾਮ ਨਹੀਂ ਨਿਕਲਿਆ, ਖਾਲੀ ਕੂਪਨ ਹੋਣਗੇ, ਉਹਨਾਂ ਵਾਸਤੇ ਅਸੀਂ ਆਪਦੇ Singla Enterprises ਪਰਿਵਾਰ ਵੱਲੋਂ ਇੱਕ ਕੀ ਰਿੰਗ ਮੈਟਲ ਦੇ, ਜੋ ਬੋਟਲ ਓਪਨਰ ਦਾ ਕੰਮ ਵੀ ਕਰਨਗੇ, ਉਹ ਛਪਵਾਏ ਨੇ, ਉਹਨਾਂ ਨੂੰ ਦੇਵਾਂਗੇ। ਉਹਨਾਂ ਨੂੰ ਮਾਯੂਸ ਹੋਣ ਦੀ ਲੋੜ ਨਹੀਂ। ਇਸ ਤੋਂ ਬਾਅਦ ਇਹ ਤਿੰਨ ਸਕਸੈਸਫੁਲ ਲੱਕੀ ਕੂਪਨ ਸਕੀਮਾਂ ਤੋਂ ਬਾਅਦ ਅਸੀਂ ਚੌਥੀ ਦੁਬਾਰਾ ਗਰਮੀਆਂ ਦੀ ਸ਼ੁਰੂ ਕਰਾਂਗੇ ਤੇ ਹੋਰ ਵੀ ਬਹੁਤ ਜ਼ਿਆਦਾ ਸਕੀਮਾਂ ਜੋ ਕਸਟਮਰ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਆਪਦੇ ਪ੍ਰੇਮ ਪਿਆਰ ਨਾਲ ਉਹਨਾਂ ਨੂੰ ਦੇਣ ਦੀ ਕੋਸ਼ਿਸ਼ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨੂੰ ਇਹੀ ਪਿਆਰ ਤੇ ਸਤਿਕਾਰ ਦਿੰਦੇ ਰਹਿਣ ਲਈ। ਧੰਨਵਾਦ ਜੀ।